ਓਏ, ਤੇ viral ਹੋ ਜਾਣਾ ਓਏ। ਵਾਓ, ਇਹ ਕੁੜੀ ਪੀਜ਼ਾ ਖਾ ਬੈਠੀ ਏ ਤੇ ਹੁਣ ਫੇਰ ਭੁੱਖ ਲੱਗ ਗਈ ਏ। ਇਹ ਮੈਨੂੰ ਮਿਲਿਆ ਜਸਟ। ਸਤਿ ਸ੍ਰੀ ਅਕਾਲ ਤੇ ਕੀ ਹਾਲ ਚਾਲ ਮੇਰੇ ਪਿਆਰੇ ਦੋਸਤੋ, ਸਵਾਗਤ ਹੈ ਤੁਹਾਡਾ ਅੱਜ ਦੇ ਨਵੇਂ ਵਲੌਗ ਦੇ ਵਿੱਚ। ਤੇ ਜੀ ਅੱਜ ਆਇਆ ਵਾਂ SM। ਇੱਕ ਪੈ ਗਿਆ ਪੰਗਾ, ਸਾਡੇ ਘਰ ਦਾ ਵਾਈਫਾਈ ਖਰਾਬ ਹੋ ਗਿਆ। ਤੇ ਖਰਾਬ ਕਿੱਦਾਂ ਹੋਇਆ? ਉਹ ਨਾ ਕਿਸੇ ਦਾ ਠੀਕ ਕਰਨ ਆਏ ਸੀ ਵਾਈਫਾਈ, ਤੇ ਉਹਨਾਂ ਦਾ ਠੀਕ ਕਰ ਗਏ ਨੇ ਤੇ ਸਾਡਾ ਖਰਾਬ ਕਰ ਗਏ ਨੇ। ਤੇ ਹੁਣ ਬੱਚੇ ਹੋਏ ਪਏ ਉਦਾਸ, ਤੇ ਵਾਈਫਾਈ ਕਿਉਂਕਿ ਚੱਲਦਾ ਨਹੀਂ ਪਿਆ। ਤੇ ਮੈਂ ਹੁਣ ਆਇਆ ਇੱਥੇ SM ਚ ਕੰਪਲੇਂਟ ਕਰਨ ਵਾਸਤੇ। ਤੇ ਹੁਣ ਚੱਲਦੇ ਹਾਂ PLDT ਦੇ ਦਫ਼ਤਰ, ਤੇ ਉੱਥੇ ਜਾ ਕੇ ਕੰਪਲੇਂਟ ਕਰਦੇ ਹਾਂ ਤੇ ਫਿਰ ਦੇਖਦੇ ਹਾਂ ਵੀ ਵਾਈਫਾਈ ਅੱਜ ਹੀ ਠੀਕ ਹੋ ਜਾਂਦਾ ਜਾਂ ਕੱਲ੍ਹ ਤੱਕ। ਅੱਜ ਕਾਫੀ ਰਸ਼ ਹੈ SM ਦੇ ਵਿੱਚ, ਪਾਰਕਿੰਗ ਵੀ ਬਹੁਤ ਔਖੀ ਮਿਲੀ ਹੈ ਮੈਨੂੰ, ਤੇ ਗੱਡੀਆਂ ਬਹੁਤ ਜ਼ਿਆਦੀਆਂ ਲਾਈਨਾਂ 'ਚ ਲੱਗੀਆਂ ਹੋਈਆਂ ਸੀ ਤੇ ਬਾਈਕਸ ਵੀ ਬਹੁਤ ਜ਼ਿਆਦੀਆਂ ਸੀ। ਤੇ ਕ੍ਰਿਸਮਸ ਕਰਕੇ ਇੱਥੇ SM ਦੇ ਵਿੱਚ ਸੈਲਫੀ ਪੁਆਇੰਟ ਬਣਾਇਆ ਹੋਇਆ ਤੇ ਡੈਕੋਰੇਸ਼ਨ ਕੀਤੀ ਹੋਈ ਹੈ। ਤੇ ਹੁਣ ਇੱਥੇ PLDT ਆ ਗਏ ਆ, ਉੱਥੋਂ ਨੰਬਰ ਲੈਂਦੇ ਆ ਤੇ ਫਿਰ ਕਰਦੇ ਆ ਕੰਪਲੇਂਟ। 3027 ਨੰਬਰ ਆਪਾਂ ਨੂੰ ਮਿਲਿਆ ਤੇ ਉੱਥੇ 3026 ਚੱਲਦਾ ਪਿਆ, ਯਾਨੀ ਕਿ ਅਗਲਾ ਨੰਬਰ ਆਪਣਾ ਹੀ ਹੈ।
A few minutes later.
ਤੇ ਹਾਂਜੀ ਦੋਸਤੋ, ਰਿਪੋਰਟ ਹੋ ਗਈ ਹੈ ਤੇ ਹੁਣ ਕੱਲ੍ਹ ਤੱਕ ਆਪਣਾ ਇੰਟਰਨੈਟ ਠੀਕ ਹੋਏਗਾ। ਤੇ ਅੱਜ ਬੱਚਿਆਂ ਨੂੰ ਇੱਦਾਂ ਹੀ ਕੱਟਣਾ ਪੈਣਾ ਔਖਾ ਸੌਖਾ।
A few minutes later.
ਤੇ ਹਾਂਜੀ ਦੋਸਤੋ, SM ਤੋਂ ਆ ਗਿਆ ਵਾਂ ਤੇ ਖਾਣਾ ਖਾ ਲਿਆ। ਤੇ ਨੂਰ ਦੀ ਹੁਣ ਤੁਸੀਂ ਵਲੋਗਿੰਗ ਚੈੱਕ ਕਰੋ, ਵਲੋਗ ਬਣਾਉਂਦਾ ਪਿਆ। ਓਏ, ਤੇ viral ਹੋ ਜਾਣਾ ਓਏ। ਉਹ ਫੋਨ ਜੇਬ ਤੇ ਹੈ ਨਹੀਂ ਤੇਰੇ, ਫੋਨ ਕਿਉਂ ਪਾਣਾ ਪਿਆ ਤੇ? ਉਹ ਇੱਥੇ ਕਿਉਂ ਪਾਣਾ? ਜੇਬ 'ਚ ਪਾਈਦਾ ਹੁੰਦਾ ਯਾਰ। ਕਰ ਲੋ ਗੱਲਾਂ, ਪੁੱਠੇ ਹੀ ਕੰਮ ਨੇ ਹੈ। ਆ ਦੇਖੋ।
2000 years later.
ਤੇ ਹਾਂਜੀ ਦੋਸਤੋ, ਸਵਾਗਤ ਹੈ ਤੁਹਾਡਾ ਦੂਜੇ ਦਿਨ ਦੇ ਵਿੱਚ। ਤੇ ਕੱਲ੍ਹ ਆਪਣਾ ਇੰਟਰਨੈਟ ਬੰਦ ਹੋ ਗਿਆ ਸੀ ਤੇ ਕੋਈ ਵਲੋਗ ਅਪਲੋਡ ਹੀ ਨਹੀਂ ਹੋਇਆ। ਤੇ ਅੱਜ ਹੁਣ ਇੱਕ ਤੇ ਮੈਂ ਕੋਈ ਮੰਮੀ ਵਾਸਤੇ ਫੋਨ ਲੈ ਕੇ ਆਇਆ ਵਾਂ। ਬਹੁਤ ਹੀ ਸਸਤਾ ਮਿਲ ਗਿਆ, ਬਹੁਤ ਮਹਿੰਗਾ ਫੋਨ ਬਹੁਤ ਸਸਤਾ ਮਿਲ ਗਿਆ, ਉਹ ਤੁਹਾਨੂੰ ਆ ਕੇ ਦਿਖਾਨਾ ਵਾਂ। ਤੇ ਹੁਣ ਮੈਂ ਚੱਲਿਆ ਵਾਂ ਸਾਬੀ ਭਾਜੀ ਦੀ ਦੁਕਾਨ ਤੇ ਮਾਈਕ੍ਰੋਵੇਵ ਲੈਣ ਵਾਸਤੇ ਗਾਹਕ ਵਾਸਤੇ, ਤੇ ਉਹ ਲੈ ਕੇ ਆਉਂਦੇ ਆ ਤੇ ਫਿਰ ਆ ਕੇ ਤੁਹਾਨੂੰ ਫੋਨ ਦਿਖਾਨਾ ਵਾਂ।
ਤੇ ਹਾਂਜੀ ਦੋਸਤੋ, ਮਾਈਕ੍ਰੋਵੇਵ ਲੈ ਲਿਆ ਤੇ ਹੁਣ ਆਇਆ ਮੈਂ ਇੱਥੇ ਗ੍ਰੀਨਵਿਚ ਪੀਜ਼ਾ ਲੈਣ ਵਾਸਤੇ। ਆਪਾਂ ਇੱਕ ਲਿਆ ਵੈਜੀ ਤੇ ਇੱਕ ਲਿਆ ਚੀਜ਼। ਤੇ ਦੋਸਤੋ, ਆਪਣਾ ਪੀਜ਼ਾ ਆ ਗਿਆ, ਪੀਜ਼ਾ ਆ ਗਿਆ। ਤੇ ਹੁਣ ਖੋਲੋ। Wow, this is veggie and one more. ਇਹਨੂੰ ਸਾਈਡ ਤੇ ਕਰ। Wow, this is cheese. ਕਿਹੜਾ ਸਵਾਦ ਹੈ, ਕਿਹੜਾ ਸਵਾਦ ਹੈ, ਇਹ ਵਾਲਾ ਜਾਂ ਉਹ ਵਾਲਾ? Okay okay. ਸਿਮਰ ਕਹਿੰਦੀ ਵੀ ਵਲੋਗ ਨਹੀਂ ਬਣਾਉਣਾ, ਮੈਨੂੰ ਖਾਣ ਦਿਓ ਆਰਾਮ ਨਾਲ, ਤੇ ਇਸ ਕਰਕੇ ਹੁਣ ਉਹਨੂੰ ਖਾਣ ਦਿੰਦੇ ਆ ਤੇ ਆਪਾਂ ਵੀ ਖਾਣੇ ਆ। ਮੇਰੇ ਵੀ ਮੂੰਹ 'ਚ ਪਾਣੀ ਆਉਣ ਲੱਗ ਪਿਆ।
1 hour later.
ਇਹ ਕੁੜੀ ਪੀਜ਼ਾ ਖਾ ਬੈਠੀ ਏ ਤੇ ਹੁਣ ਫੇਰ ਭੁੱਖ ਲੱਗ ਗਈ ਏ, ਹੈਨਾ? ਭੁੱਖ ਲੱਗ ਗਈ ਏ। ਤੇ ਹਾਂਜੀ ਦੋਸਤੋ, ਜਿਵੇਂ ਕਿ ਮੈਂ ਤੁਹਾਨੂੰ ਦੱਸਿਆ ਸੀ ਵੀ ਅੱਜ ਇੱਕ ਨਵਾਂ ਫੋਨ ਲੈ ਕੇ ਆਇਆ ਮੰਮੀ ਵਾਸਤੇ। ਹਾਂ, ਤੇ ਉਹ ਤੁਹਾਨੂੰ ਦਿਖਾਣਾ ਵਾ। ਤੇ ਉਹ ਫੋਨ ਹੈਗਾ ਇਹ ਵਾਲਾ ਫਲਿਪ 4, ਤੇ ਇਹ ਮੈਨੂੰ ਮਿਲਿਆ ਜਸਟ 10K ਦੇ ਵਿੱਚ। ਸੌਰੀ, ਸਿਹਤ ਥੋੜੀ ਡਾਊਨ ਹੈ। 10K ਦੇ ਵਿੱਚ ਮਿਲਿਆ ਇਹ। ਤੇ ਇਹ ਫੋਲਡ ਹੁੰਦਾ ਇੱਦਾਂ, ਇੱਦਾਂ ਖੁੱਲਦਾ। ਤੇ ਜੇ ਇਹਦੇ ਬ੍ਰੈਂਡ ਨਿਊ ਦੀ ਗੱਲ ਕਰੀਏ ਤੇ ਬ੍ਰੈਂਡ ਨਿਊ ਦੀ ਕੀਮਤ ਹੈਗੀ ਏ ਆਲਮੋਸਟ 60 ਤੋਂ 65,000, ਤੇ ਮੈਨੂੰ ਇਹ ਸਿਰਫ 10K 'ਚ ਮਿਲ ਗਿਆ। ਲਾਟਰੀ ਲੱਗ ਗਈ ਇੱਕ ਕਿਸਮ ਦੀ। ਤੇ ਬਿਲਕੁਲ ਬ੍ਰੈਂਡ ਨਿਊ ਕੰਡੀਸ਼ਨ 'ਚ ਪਿਆ, ਸਾਫ ਸੁਥਰਾ, ਕੋਈ ਸਕ੍ਰੈਚ ਨਹੀਂ, ਕੋਈ ਕੁਛ ਨਹੀਂ, ਇੱਕਦਮ ਵਧੀਆ। ਤੇ ਇਹ ਮੰਮੀ ਵਾਸਤੇ ਲੈ ਕੇ ਆਇਆ ਵਾਂ। ਤੇ
ਸਾਡਾ ਫੋਨ ਵੀ ਦਿਖਾ ਦਿਓ, ਅਸੀਂ ਵੀ ਲਿਆਂਦਾ ਹੈ।
ਕਿਹੜਾ ਤੂੰ ਲੈ ਕੇ ਆਂਦਾ?
ਇਹ ਵੇਖੋ।
ਤੇ ਇਹ ਮੁੰਡਾ ਵੀ ਲੈ ਕੇ ਆਇਆ, ਦੇਖੋ, ਇਹ ਹੈਗਾ S23 Ultra।
ਹਾਂਜੀ।
ਹਾਂ, ਇਹ ਪਰ ਇਹਨੇ 3-4 ਮਹੀਨੇ ਹੋ ਗਏ ਇਹਨੂੰ ਲਏ ਨੂੰ, ਦਿਖਾਉਂਦਾ ਪਿਆ ਅੱਜ, ਰਿਹਾ ਨਹੀਂ ਨਾ ਜਾਂਦਾ।
ਦਿਖਾਇਆ ਅੱਜ।
ਇਹ ਉਹੀ ਬੰਦਾ ਜਿਹੜਾ ਜਦੋਂ ਡੈਡੀ ਦੀ ਸਕੂਟਰੀ ਲੈ ਕੇ ਆਏ ਸੀ ਤੇ ਆਪਣੀ ਨੂੰ ਰਬਿੰਗ ਮਾਰਨ ਲੱਗ ਗਿਆ ਸੀ। ਉਹ ਇਹ 'ਚ ਕੁਛ ਹਿੱਲਦਾ ਹੀ, ਇਹ ਦੇਖੀ, ਕੁਛ ਹਿੱਲਦਾ ਪਿਆ, ਹੈਨਾ?
ਹੈਂ?
ਹੈਨਾ?
ਨਹੀਂ।
ਹਾਂਜੀ, ਇੱਥੇ ਫੀਲ ਕਰ, ਇੱਥੇ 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 ਫੀਲ ਕਰ। ਹਾਂ,
ਕੀ ਹੋ ਗਿਆ?
ਹੈਨਾ?
ਇਹ ਕੈਮਰਾ ਹੈ।
ਹੈਨਾ? ਹੈਨਾ, ਹਿੱਲਦਾ ਨਾ।
ਕੈਮਰੇ ਹਿਲਦੇ ਨੇ।
ਹੁਣ ਜਾਨ ਗਈ, ਹੁਣ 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 ਗਈ, ਹੁਣ ਗਿਆ ਨਹੀਂ, ਹੁਣ ਫਤਿਹ, ਹੁਣ ਇੱਡਾ ਕੁਚੜੀ ਮਾਰ ਜਾ ਦਿਲ ਹੀ।
ਓਏ ਨਹੀਂ।
ਹੁਣ ਇਹ ਠੀਕ ਕਰਾ ਦੋ।
ਓ ਨਹੀਂ।
ਸੱਚੀ ਹਿਲਦਾ ਹੈ, ਸੱਚੀ ਆਵਾਜ਼ ਆ ਰਹੀ ਹੈ।
ਨਹੀਂ।
ਸਾਰੇ ਲਾਲਾ ਦੇਖਣ ਡਿਆ।
ਕਿਉਂ?
ਕੀ ਆ ਰਹੀ ਹੈ?
ਮੈਂ ਪੈ ਗਿਆ ਬਈ, ਢਿੱਲਾ ਕੋਈ ਹੈ
ਆਓ ਆਓ ਆਓ, ਇਹ ਆਪਾਂ ਨਹੀਂ ਬੋਲਦੇ ਜੀ, ਆਪਾਂ ਚੱਲੇ ਆ।
ਕਿੱਥੇ ਚੱਲਿਆ? ਇਧਰ ਆ, ਹਿਲਦਾ ਦਿਖਾ ਨਹੀਂ, ਕੀ ਹਿਲਦਾ ਦੇਖ, ਸੱਚੀ ਹਿਲਦਾ ਪਿਆ ਕੁਛ। ਇਹਦਾ ਜੋ ਹਿਲਾਓ ਨਾ ਤੇ ਇਦਾਂ ਲੱਗਦਾ ਵੀ ਜਿਵੇਂ ਅੰਦਰ ਕੋਈ ਨਾ ਚੀਜ਼ ਹਿਲਦੀ ਵੀ।
ਉਹ ਸੈਂਸਰ ਵਾਈਬ੍ਰੇਟ ਕਰਦਾ ਹੈ।
ਹੁਣ ਵਹਿਮ ਤਾਂ ਪੈ ਗਿਆ ਘੱਟਾ, ਉਹ ਤੇ ਜੋ ਮਰਜ਼ੀ ਕਰ ਲੈ, ਉਹ ਤੇ ਵਹਿਮ ਪੈ ਗਿਆ।
ਉਹ ਸੈਂਸਰ ਹੈ, ਸੈਂਸਰ। ਨਹੀਂ, ਮੈਂ ਤੁਹਾਨੂੰ ਅੱਗੇ ਕਹਿੰਦਾ ਲੈ ਕੇ ਚੱਲੋ ਸਰਵਿਸ ਸੈਂਟਰ।
ਉਹ ਵੇਚਣਾ ਹੈ, ਦੇਣਾ 10,000 ਦਾ, ਨਹੀਂ ਤਾਂ ਨਾ ਸੀ ਪੈਸਾ।
ਵੇਚਣਾ ਨਹੀਂ ਹੈ। ਇਹ ਸਰਵਿਸ ਸੈਂਟਰ ਲੈ ਕੇ ਚਲੋ।
ਸਰਵਿਸ ਸੈਂਟਰ ਤੇ ਤੈਨੂੰ 25-30 ਹਜ਼ਾਰ ਦਾ ਖਰਚਾ ਆ ਜਾਣਾ, ਇੰਨੇ ਦਾ ਤੂੰ ਫੋਨ ਨਹੀਂ ਲਿਆ।
25-30 ਹਜ਼ਾਰ ਥੋੜਾ ਹੈ
ਦੇਖ ਲਈ ਤੂੰ, ਇੱਥੇ ਇਦਾਂ ਨਹੀਂ ਹੈਗਾ, ਇੱਥੇ ਬੜਾ ਮਹਿੰਗਾ। ਤੇ ਹੁਣ
ਯਾਰ, ਸੈੱਟ ਬਹੁਤ
ਮੁੰਡੇ ਨੂੰ ਹੁਣ ਸੱਚੀ ਵਹਿਮ ਪੈ ਗਿਆ
ਠੀਕ ਹੈ। ਮੈਂ ਆਪ ਹੀ ਪਤਾ ਕਰਾ ਕੇ ਆਉਂਦਾ, ਆਪ ਹੀ ਪਤਾ ਕਰਾ ਕੇ ਆਉਂਦਾ।
ਹੈਂ। ਤੇ ਹੁਣ ਫੋਨ ਤੁਹਾਨੂੰ ਦਿਖਾਤਾ ਹੈ। ਤੇ ਫੋਨਾਂ ਦਾ ਕੀ ਫਾਇਦਾ ਜਦ ਨੈਟ ਹੀ ਨਹੀਂ ਸਾਡਾ ਚੱਲ ਰਿਹਾ ਹੈ, ਅਸੀਂ ਬੋਰਿੰਗ ਫਿਰਦੇ ਆ। ਵੈਸੇ ਤੇ ਹੁਣ ਨਾ ਜਦੋਂ ਦਾ ਨੈਟ ਬੰਦ ਹੋਇਆ, ਇਹਨਾਂ ਨਾਲ ਗੱਲਾਂ ਬਾਤਾਂ ਕੀਤੀਆਂ, ਚੰਗੇ ਬੰਦੇ ਨੇ ਇਹ ਵਾਲੇ,
ਘਰ ਤੇ ਅੱਛੇ ਬੰਦੇ ਰਹਿੰਦੇ।
ਚੰਗੇ ਬੰਦੇ ਰਹਿੰਦੇ ਸਾਡੇ ਨਾਲ।
ਅੱਜ ਪੀਜ਼ਾ।
ਤੇ ਹੁਣ ਇਸ ਵਲੌਗ ਨੂੰ ਇੱਥੇ ਐਂਡ ਕਰਦਾ। ਜੇ ਤੁਹਾਨੂੰ ਵੀਡੀਓ ਪਸੰਦ ਆਈ ਤਾਂ ਮੇਰੇ ਚੈਨਲ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਕਰਿਓ। Thank you very much.